ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰ ਧਾਰਿਆ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਖ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਧੰਨ ਧੰਨ ਸਤਿਗੁਰੂ ਜੁਗ ਜੁਗ ਅਟਲ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੇ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਸਭਨਾਂ ਨੇ ਪਾਵਨ ਪਵਿੱਤਰ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਸੋ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਸਿੱਖ ਸੰਗਤਾਂ ਸਮੇਂ ਤੋਂ ਸਮਾਂ ਕੱਢ ਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ ਹੋਈਆਂ ਪਹੁੰਚੀਆਂ, ਸੋ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ, ਚੌਥੇ ਪਾਤਸ਼ਾਹ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਜਦੋਂ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰਹਿੰਦੇ ਹੋਏ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੇਵਾਵਾਂ ਨਿਭਾ ਰਹੇ ਹੈ, ਤਾਂ ਹੁਣ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੀ ਬੇਟੀ ਬੀਬੀ ਭਾਨੀ ਜੀ, ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਭਾਈ ਜੇਠਾ ਜੀ ਦੇ ਨਾਲ ਕੀਤਾ ਹੈ। ਉਸ ਤੋਂ ਉਪਰੰਤ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕਰਨਾ ਕੀਤੀ ਸਮਾਂ ਪਾ ਕੇ, ਤੇ ਗੁਰਤਾ ਗੱਦੀ ਤੋਂ ਬਾਅਦ ਦੇ ਵਿੱਚ ਸਤਿਗੁਰਾਂ ਨੇ ਭਾਈ ਜੇਠਾ ਜੀ ਦਾ ਨਾਮ ਗੁਰੂ ਰਾਮਦਾਸ ਰੱਖਣਾ ਕੀਤਾ। ਤਾਂ ਨਾਲ ਹੀ ਸਤਿਗੁਰਾਂ ਨੇ ਕਿਰਪਾ ਕੀਤੀ, ਪਾਵਨ ਬਚਨ ਉਚਾਰਨ ਕੀਤੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨਾ ਸਵਾਰਿਆ। ਜਿਹੜੇ ਵੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਧਿਆਉਣਗੇ, ਯਾਦ ਕਰਨਗੇ, ਉਹਨਾਂ ਦੇ ਚਰਨਾਂ ਦੇ ਵਿੱਚ ਚਿੱਤ ਜੋੜਨਗੇ, ਤਾਂ ਉਹਨਾਂ ਦੇ ਜਿਨ ਸਿਰਿਆ ਤਿਨਾ ਸਵਾਰਿਆ, ਸਾਰੇ ਤਰ੍ਹਾਂ ਦੇ ਕਾਰਜ ਆ ਜਿਹੜੇ ਉਹਨਾਂ ਦੇ ਸਵਾਰੇ ਜਾਣਗੇ, ਗੁਰੂ ਦੀ ਕਿਰਪਾ ਵਰਤੇਗੀ। ਤੇ ਨਾਲ ਹੀ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਹੁਣ ਗੁਰਤਾ ਗੱਦੀ ਤੇ ਬਿਰਾਜਮਾਨ ਕਰਕੇ, ਗੁਰਤਾ ਗੱਦੀ ਬਖਸ਼ਿਸ਼ ਕਰਨਾ ਕਰਕੇ ਰਾਮਦਾਸ ਨਾਮ ਰੱਖਿਆ, ਤੇ ਨਾਲ ਇਹ ਵੀ ਕਿਹਾ ਵੀ ਤੁਸੀਂ ਜਾਓ, ਇੱਕ ਨਵਾਂ ਨਗਰ ਵਸਾਓ। ਫਿਰ ਗੁਰੂ ਪਿਆਰੋ ਰਾਮਦਾਸਪੁਰਾ ਇਹ ਨਗਰ ਵਸਾਇਆ ਸ੍ਰੀ ਅੰਮ੍ਰਿਤਸਰ ਸਾਹਿਬ। ਇਹਦਾ ਪਹਿਲਾ ਨਾਮ ਸੀਗਾ ਰਾਮਦਾਸਪੁਰਾ। ਫਿਰ ਹੌਲੀ ਹੌਲੀ ਗੁਰੂ ਸਾਹਿਬ ਜੀ ਦੀ ਕਿਰਪਾ ਵਰਤੀ, ਸ੍ਰੀ ਅੰਮ੍ਰਿਤਸਰ ਸਾਹਿਬ ਇਹਦਾ ਨਾਮ ਰੱਖਿਆ ਗਿਆ।
ਤਾਂ ਹੁਣ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗ੍ਰਹਿ ਦੇ ਵਿੱਚ ਬੀਬੀ ਭਾਨੀ ਜੀ ਦੀ ਕੁੱਖ ਤੋਂ ਤਿੰਨ ਸਪੁੱਤਰ ਪੈਦਾ ਹੋਏ। ਪਹਿਲੇ ਸਨ ਪ੍ਰਿਥੀ ਚੰਦ ਜੀ, ਦੂਜੇ ਸਨ ਮਹਾਦੇਵ ਜੀ ਔਰ ਤੀਜੇ ਨੰਬਰ ਵਾਲੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਨ। ਤਾਂ ਹੁਣ ਚੌਥਾ ਪੁੱਤਰ ਜਿਹੜਾ ਸੀਗਾ ਸਤਿਗੁਰਾਂ ਦੇ ਗ੍ਰਹਿ ਦੇ ਵਿੱਚ ਪੈਦਾ ਹੋਣਾ ਸੀ। ਚੌਥਾ ਪੁੱਤਰ ਜਿਹੜਾ ਉਹ ਸੀ ਭਾਈ ਭਗਤੂ, ਜਿਹੜਾ ਕਿ ਬਾਬਾ ਆਦਮ ਜੀ ਜਿਹੜੇ ਸਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸੇਵਾ ਕਰਦੇ, ਜਿਨ੍ਹਾਂ ਦੇ ਪੁੱਤਰ ਨਹੀਂ ਸੀ, ਬਰਤਨਾਂ ਦੀ ਸੇਵਾ ਕਰਦੇ ਆ। ਇੱਕ ਧੀ ਹੈ, ਝਾੜੂ ਦੀ ਸੇਵਾ ਕਰਦੇ ਆ ਗੁਰੂ ਦਰਬਾਰ ਦੇ ਵਿੱਚ। ਤਾਂ ਉਮਰ ਬੜੀ ਲੰਬੀ ਆ, ਸੱਠ ਸਾਲ ਦੀ ਉਮਰ ਹੋ ਗਈ, ਪੁੱਤਰ ਦੀ ਭੁੱਖ ਹੈ। ਤਾਂ ਹੁਣ ਬਾਬਾ ਆਦਮ ਜੀ ਲਗਾਤਾਰ ਸੇਵਾਵਾਂ ਨਿਭਾ ਰਹੇ ਆ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਵਰਤ ਜਾਵੇ, ਝੋਲੀ ਭਰ ਜਾਵੇ, ਮੇਰੇ ਘਰ ਵੀ ਪੁੱਤਰ ਹੋ ਜਾਵੇ ਤਾਂ ਮੇਰੀ ਅੰਸ਼ ਵੰਸ਼ਾ ਜਿਹੜੀ ਵੱਧ ਜਾਵੇ, ਕਿਉਂਕਿ ਹਰ ਇੱਕ ਨੂੰ ਹੁੰਦਾ ਹੈ ਵੀ ਜਿਹੜੀ ਅੰਸ਼ ਵੰਸ਼ਾ ਉਹ ਵਧੇ। ਤਾਂ ਬਾਬਾ ਆਦਮ ਜੀ ਆ ਜਿਹੜੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਹੈ ਵੀ ਸਾਡੀ ਅੰਸ਼ ਵੰਸ਼ ਵਧੇ, ਸਾਡੀ ਪੀੜ੍ਹੀ ਵਧੇ ਤੇ ਸਾਡੇ ਘਰ ਪੁੱਤਰ ਪੈਦਾ ਹੋਵੇ। ਤੇ ਫਿਰ ਆਪਣੀ ਉਮਰ ਦਾ ਵੀ ਖਿਆਲ ਕਰਦੇ ਆ ਵੀ ਮਨਾ ਉਮਰ ਸੱਠ ਸਾਲ ਦੀ ਹੋ ਗਈ ਹੈ, ਪੁੱਤਰ ਦੀ ਵੀ ਲੋੜ ਹੈ ਤੇ ਦੁਨੀਆ ਵੀ ਕੀ ਕਵੇਗੀ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਿਵਾਜ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਐਸੀ ਕਿਰਪਾ ਵਰਤੀ, ਐਸੀ ਰਹਿਮਤ ਹੋਈ, ਤਾਂ ਗੁਰਸਿੱਖਾਂ ਨੂੰ ਆਖਿਆ ਵੀ ਆਓ ਸਾਹਮਣੇ ਜਿਹੜਾ ਸਿੱਖ ਬਰਤਨਾਂ ਦੀ ਸੇਵਾ ਕਰ ਰਹੇ ਹੈ, ਜਿਹੜਾ ਬਰਤਨਾਂ ਦੀ ਸੇਵਾ ਕਰਦਾ ਸਿੱਖ, ਉਸ ਸਿੱਖ ਨੂੰ ਬੁਲਾ ਕੇ ਲੈ ਕੇ ਆਓ।
ਤਾਂ ਹੁਣ ਗੁਰੂ ਦੇ ਪਿਆਰੇ ਜਿਹੜੇ ਸਿੱਖ ਹੈ, ਉਹ ਬਾਬਾ ਆਦਮ ਜੀ ਦੇ ਕੋਲ ਆਏ। ਤਾਂ ਹੁਣ ਬਾਬਾ ਆਦਮ ਜੀ ਦੇ ਕੋਲ ਆ ਕੇ ਬੇਨਤੀ ਕੀਤੀ, ਭਾਈ ਗੁਰਸਿੱਖਾ, ਤੈਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਤਿਗੁਰਾਂ ਨੇ ਆਵਾਜ਼ ਦਿੱਤੀ ਹੈ ਤੇ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ ਤੇਰੇ ਉੱਤੇ, ਅਸੀਂ ਤੈਨੂੰ ਲੈਣ ਦੇ ਵਾਸਤੇ ਆਏ ਹੈ। ਤੇ ਸਤਿਗੁਰੂ ਜੀ ਆਖਦੇ ਆ, ਕਹਿੰਦੇ ਆਓ ਗੁਰਸਿੱਖ ਨੂੰ ਬੁਲਾ ਕੇ ਲੈ ਕੇ ਆਓ। ਚੱਲ ਭਾਈ ਗੁਰਸਿੱਖਾ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਜੋ ਵੀ ਤੂੰ ਮੰਗਣਾ, ਆਪਣੀਆਂ ਬੇਨਤੀਆਂ ਤੂੰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਕਰ ਸਕਦਾ। ਤਾਂ ਬਾਬਾ ਆਦਮ ਜੀ ਨੂੰ ਜਦੋਂ ਇਹ ਬਾਤ ਆਖੀ ਨਾ ਗੁਰਸਿੱਖਾਂ ਨੇ, ਬੜਾ ਚਾਅ ਚੜ੍ਹਿਆ, ਬਹੁਤ ਮਨ ਖੁਸ਼ ਹੋਇਆ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਹੁਣ ਪ੍ਰੇਮ ਦੇ ਤੀਰ ਲੱਗੇ ਹੋਏ ਐ, ਪਰਮਾਤਮਾ ਦਾ ਨਾਮ ਦਾ ਜਿਹੜਾ ਤੀਰ ਹਿਰਦੇ ਦੇ ਵਿੱਚ ਵੱਜਿਆ ਹੋਇਆ ਹੈ, ਚਿੱਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜਿਆ ਹੋਇਆ ਪਹਿਲਾਂ ਤੋਂ। ਅੱਖਾਂ ਦੇ ਵਿੱਚੋਂ ਹੰਝੂ ਆਏ ਐ ਵੀ ਮੈਨੂੰ ਇੱਕ ਨਿਮਾਣੇ ਜਿਹੇ ਸੇਵਕ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਆ, ਬੁਲਾਉਣਾ ਕੀਤਾ ਹੈ, ਉਹ ਵੀ ਆਪ ਆਵਾਜ਼ ਮਾਰੀ ਹੈ। ਜਿਵੇਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਭਾਈ ਰਾਮ ਸਿੰਘ ਜੀ ਨੂੰ ਆਖਿਆ ਸੀਗਾ, ਚੱਕ ਫਤਿਹ ਸਿੰਘ ਵਾਲਿਆਂ ਨੂੰ, ਵੀ ਭਾਈ ਰਾਮ ਸਿੰਘਾ, ਅਸੀਂ ਤੇਰੇ ਘਰ ਜਾਣਾ ਚਾਹੁੰਦੇ ਹਾਂ, ਤੇਰਾ ਨਗਰ ਦੇਖਣਾ ਚਾਹੁੰਦੇ ਹਾਂ। ਦੁਨੀਆ ਜਿਹੜੀ ਬੇਨਤੀਆਂ ਕਰਦੀ ਆ ਵੀ ਸਾਡੇ ਘਰ ਸਤਿਗੁਰੂ ਜੀ ਚਰਨ ਪਾਉਣ, ਤੇ ਸਤਿਗੁਰੂ ਜੀ ਖੁਦ ਆਪ ਕਹਿੰਦੇ ਆ ਵੀ ਤੇਰੇ ਘਰ ਜਾਣਾ। ਤੇ ਉਸੇ ਤਰ੍ਹਾਂ ਹੀ ਹੁਣ ਜਿਹੜੇ ਭਾਈ ਰਾਮ ਸਿੰਘ ਵਰਗੇ ਆ, ਇਹ ਭਾਈ ਭਗਤੂ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਹੀ ਹੈ। ਤਾਂ ਬਾਬਾ ਆਦਮ ਜੀ ਆ, ਉਹਨਾਂ ਨੂੰ ਵੀ ਸਤਿਗੁਰਾਂ ਨੇ ਯਾਦ ਕੀਤਾ, ਆਵਾਜ਼ ਮਾਰੀ। ਤਾਂ ਹੁਣ ਗੁਰੂ ਪਿਆਰਿਓ, ਜਦੋਂ ਸਤਿਗੁਰਾਂ ਦੇ ਕੋਲ ਜਾ ਕੇ ਖੜਾ ਹੋਇਆ ਬਾਬਾ ਆਦਮ, ਤੇ ਸਤਿਗੁਰੂ ਜੀ ਕਹਿੰਦੇ, ਭਾਈ ਗੁਰਸਿੱਖਾ, ਤੇਰੀ ਸੇਵਾ ਤੋਂ ਅਸੀਂ ਬੜੇ ਪ੍ਰਸੰਨ ਹੈ, ਮੰਗ ਕੀ ਮੰਗਦਾ ਗਾ? ਹੁਣ ਬਾਬਾ ਆਦਮ ਜੀ ਕਦੇ ਆਪਣੀ ਉਮਰ ਵੱਲ ਦੇਖਦੇ ਐ, ਕਦੇ ਮਨ ਦੇ ਵਿੱਚ ਖਿਆਲ ਹੈ ਵੀ ਸਤਿਗੁਰਾਂ ਨੂੰ ਕਹਿ ਦੇਵਾਂ ਵੀ ਸਤਿਗੁਰੂ ਜੀਓ, ਜੇ ਤੁਸੀਂ ਤੁੱਠੇ ਹੋ, ਕਿਰਪਾ ਨਿਧਾਨ ਹੋ, ਤਾਂ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦੇਵੋ, ਮੇਰੀ ਪੀੜ੍ਹੀ ਵੱਧ ਜਾਵੇ। ਪਰ ਹੁਣ ਜਗਦੇ ਐ, ਕੁਝ ਬੋਲ ਨਹੀਂ ਰਹੇ। ਅੱਖਾਂ ਦੇ ਵਿੱਚੋਂ ਹੰਝੂ ਆਏ, ਸਤਿਗੁਰਾਂ ਦੇ ਚਰਨ ਧੋ ਦਿੱਤੇ। ਸਤਿਗੁਰਾਂ ਨੇ ਬਾਹਾਂ ਤੋਂ ਪਕੜ ਕੇ ਉਠਾਇਆ, ਮੰਗ ਕੀ ਮੰਗਦਾ ਗੁਰਸਿੱਖਾ? ਨਹੀਂ ਬੋਲਿਆ। ਤਾਂ ਹੁਣ ਜਿਹੜੀ ਧੀ ਆ ਉਹ ਬੋਲਦੀ ਆ, ਪਾਤਸ਼ਾਹ ਜੀਓ, ਜੇ ਤੁਸੀਂ ਤੁੱਠੇ ਹੋ, ਕਿਰਪਾ ਨਿਧਾਨ ਹੋ, ਤਾਂ ਮੈਨੂੰ ਇੱਕ ਵੀਰ ਦੀ ਲੋੜ ਹੈ, ਵੀਰ ਦੀ ਦਾਤ ਬਖਸ਼ੋ। ਤਾਂ ਹੁਣ ਗੁਰੂ ਪਿਆਰਿਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਅੱਖਾਂ ਮੀਟਦੇ ਆ ਤੇ ਅੱਖਾਂ ਮੀਟ ਕੇ ਕੁਝ ਸਮੇਂ ਬਾਅਦ ਬਾਬਾ ਆਦਮ ਜੀ ਨੂੰ ਕਹਿੰਦੇ, ਬਾਬਾ ਆਦਮ ਜੀ, ਗੱਲ ਤੇ ਇਹ ਆ ਵੀ ਤੁਹਾਡੇ ਕਰਮਾਂ ਦੇ ਵਿੱਚ ਹੀ ਪੁੱਤਰ ਦੀ ਦਾਤ ਹੈ ਨਹੀਂ, ਤੁਹਾਡੇ ਲੇਖਾਂ ਦੇ ਵਿੱਚ ਪੁੱਤਰ ਦੀ ਦਾਤ ਨਹੀਂ ਲਿਖੀ। ਤਾਂ ਹੁਣ ਸਤਿਗੁਰਾਂ ਨੂੰ ਆਖਦਾ ਬਾਬਾ ਆਦਮ ਜੀ, ਤੇ ਫਿਰ ਪਾਤਸ਼ਾਹ ਜੀ, ਉਹ ਜੇ ਪੁੱਤਰ ਦੀ ਦਾਤ ਉੱਥੇ ਨਹੀਂ ਲਿਖੀ ਤਾਂ ਕਿਰਪਾ ਕਰ ਦੇਵੋ, ਉੱਥੇ ਵੀ ਲਿਖਣ ਵਾਲੇ ਤੁਸੀਂ ਹੋ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ ਹੋ। ਕਰਮ ਉੱਥੇ ਵੀ ਤੁਸੀਂ ਬਣਾਉਣ ਵਾਲੇ ਹੋ, ਕਰਮ ਇੱਥੇ ਵੀ ਤੁਸੀਂ ਬਣਾਉਣ ਵਾਲੇ ਹੋ। ਜੇ ਉੱਥੇ ਲਿਖਣਾ ਭੁੱਲ ਗਏ ਤਾਂ ਕਿਰਪਾ ਕਰ ਦੇਵੋ, ਇੱਥੇ ਲਿਖ ਦੇਵੋ। ਜਿਵੇਂ ਮਾਤਾ ਸੁਲੱਖਣੀ ਨੇ ਆਖਿਆ ਸੀ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ, ਪਾਤਸ਼ਾਹ ਜੀ ਉਹ ਕਿਰਪਾ ਕਰੋ, ਫਿਰ ਤੁਸੀਂ ਇੱਥੇ ਲਿਖ ਦੇਵੋ। ਇਹੀ ਬਾਤ ਬਾਬਾ ਆਦਮ ਜੀ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਆਖੀ। ਤਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਗੱਲ ਇਹ ਆ ਗੁਰਸਿੱਖਾ, ਤੇਰੀ ਸੇਵਾ ਤੋਂ ਅਸੀਂ ਬੜੇ ਪ੍ਰਸੰਨ ਹੈ, ਬੜੇ ਖੁਸ਼ ਹੈ, ਅਸੀਂ ਤੈਨੂੰ ਜਵਾਬ ਨਹੀਂ ਦੇ ਸਕਦੇ। ਤਾਂ ਤੂੰ ਐਦਾਂ ਕਰ, ਸਾਡੇ ਘਰ ਚੌਥਾ ਪੁੱਤਰ ਆਉਣਾ ਸੀ, ਸਾਡੇ ਤਿੰਨ ਪੁੱਤਰ ਹੈ, ਪ੍ਰਿਥੀ ਚੰਦ ਜੀ, ਮਹਾਦੇਵ ਜੀ ਤੇ ਅਰਜਨ ਦੇਵ ਜੀ। ਤਾਂ ਹੁਣ ਚੌਥਾ ਪੁੱਤਰ ਜਿਹੜਾ ਸਾਡੇ ਗ੍ਰਹਿ ਦੇ ਵਿੱਚ ਆਉਣਾ ਸੀ, ਫਿਰ ਭਾਈ ਤੈਨੂੰ ਖਾਲੀ ਨਹੀਂ ਮੋੜਦੇ। ਕਿਉਂ? ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਬਚਨ ਉਚਾਰੇ ਸਤਿਗੁਰਾਂ ਨੇ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸ਼ਾਹ।
ਜੋ ਗੁਰੂ ਦੀ ਸ਼ਰਨ ਦੇ ਵਿੱਚ ਚੱਲ ਕੇ ਆਉਂਦਾ ਨਾ, ਇਹ ਪ੍ਰਮਾਤਮਾ ਬਿਰਧ ਵਾਲੇ ਦੀ ਲਾਜ ਰੱਖਦਾ ਹੈ ਤੇ ਉਹਨੂੰ ਖਾਲੀ ਨਹੀਂ ਮੋੜਦਾ। ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਮੁੜਦਾ, ਝੋਲੀ ਭਰ ਕੇ ਹੀ ਜਾਂਦਾ ਹੈ। ਤੇ ਫਿਰ ਬਾਬਾ ਆਦਮ ਜੀ, ਜੇ ਹੁਣ ਤੁਸੀਂ ਗੁਰੂ ਨਾਨਕ ਦੇ ਘਰ ਦੀ ਸੇਵਾ ਕਰ ਰਹੇ ਹੋ, ਬੜੇ ਚਾਅ ਦੇ ਨਾਲ ਸੇਵਾ ਕਰਦੇ ਹੋ, ਬੜੇ ਪ੍ਰੇਮ ਦੇ ਨਾਲ ਸੇਵਾ ਕਰਦੇ ਹੋ, ਤੁਹਾਡੀ ਸੇਵਾ ਤੋਂ ਅਸੀਂ ਪ੍ਰਸੰਨ ਹੈ, ਤਾਂ ਪਰ ਇਹ ਕਿਵੇਂ ਹੋ ਸਕਦਾ ਕਿ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਤੁਸੀਂ ਆਪਣੀ ਝੋਲੀ ਖਾਲੀ ਲੈ ਕੇ ਮੁੜ ਜਾਵੋ? ਇਹ ਨਹੀਂ ਹੋ ਸਕਦਾ। ਬਾਬਾ ਆਦਮ ਜੀ, ਚੌਥਾ ਪੁੱਤਰ ਸਾਡੇ ਗ੍ਰਹਿ ਦੇ ਵਿੱਚ ਆਉਣਾ ਸੀ ਔਰ ਹੁਣ ਚੌਥਾ ਪੁੱਤਰ ਤੁਹਾਡੀ ਝੋਲੀ ਦੇ ਵਿੱਚ ਪਾ ਦਿੱਤਾ। ਤੁਹਾਡੇ ਗ੍ਰਹਿ ਦੇ ਵਿੱਚ ਪੁੱਤਰ ਹੋਵੇਗਾ, ਪੁੱਤਰ ਦੀ ਦਾਤ ਤੁਹਾਨੂੰ ਬਖਸ਼ਿਸ਼ ਕਰ ਦਿੱਤੀ ਤੇ ਸਤਿਗੁਰਾਂ ਨੇ ਨਾਲ ਹੀ ਇਹ ਕਹਿ ਦਿੱਤਾ ਵੀ ਇਹਦਾ ਨਾਮ ਰੱਖਣਾਗਾ ਤੁਸੀਂ ਭਾਈ ਭਗਤੂ, ਭਗਤੀ ਕਰਨ ਵਾਲਾ। ਤੇ ਨਾਲ ਹੀ ਸਤਿਗੁਰਾਂ ਨੇ ਨਾਮ ਦੇ ਦਿੱਤਾ। ਫਿਰ ਇਸੇ ਤਰ੍ਹਾਂ ਹੋਇਆ ਗੁਰੂ ਪਿਆਰਿਓ, ਬਾਬਾ ਆਦਮ ਜੀ ਦੇ ਗ੍ਰਹਿ ਦੇ ਵਿੱਚ ਭਾਈ ਭਗਤੂ ਜੀ ਨੇ ਜਨਮ ਲਿਆ। ਤਾਂ ਹੁਣ ਭਾਈ ਭਗਤੂ ਜੀ ਨੇ ਜਨਮ ਲਿਆ, ਪਰ ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰੋ ਅੰਸ ਵੰਸ ਵੱਧਦੀ ਗਈ। ਤਾਂ ਗੁਰੂ ਪਿਆਰੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਤੱਕ ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹੇ। ਉਹਨਾਂ ਦੀ ਅੰਸ ਵੰਸ ਅੱਜ ਵੀ ਚੱਲ ਰਹੀ ਹੈ। ਅੱਜ ਵੀ ਗੁਰੂ ਪਿਆਰਿਓ ਸਤਿਗੁਰਾਂ ਦੀ ਕਿਰਪਾ ਦੇ ਨਾਲ ਚੱਕ ਫਤਿਹ ਸਿੰਘ ਵਾਲੇ ਉਹਨਾਂ ਦੀ ਅੰਸ ਵੰਸ ਵਸਦੀ ਹੈ। ਬਠਿੰਡੇ ਉਹਨਾਂ ਦੇ ਸ਼ਹਿਰ ਦੇ ਵਿੱਚ ਅੰਸ ਵੰਸ ਵਸਦੀ ਹੈ। ਹੋਰ ਬਹੁਤ ਥਾਵਾਂ ਤੇ ਜਿਹੜੇ ਭਾਈ ਕੇ ਹੈ, ਭਾਈ ਰੂਪਾ ਹੋ ਗਿਆ, ਭਾਈ ਭਗਤਾ ਹੋ ਗਿਆ, ਭਾਈ ਕਾ ਦਿਆਲਪੁਰਾ ਹੋ ਗਿਆ, ਕਿੰਨੇ ਗੁਰੂ ਪਿਆਰਿਓ ਭਾਈ ਕੇ ਫਫੜੇ ਹੋ ਗਏ, ਕਿੰਨੇ ਨਗਰ ਵਸਿਆ ਭਾਈ ਕਿਆਂ ਦੇ। ਇਹ ਗੁਰੂ ਪਿਆਰਿਓ ਉਹਨਾਂ ਦੀ ਅੰਸ ਵੰਸ ਹੈ ਭਾਈ ਭਗਤੂ ਜੀ ਦੀ। ਤਾਂ ਹੁਣ ਚੌਥਾ ਪੁੱਤਰ ਭਾਈ ਭਗਤੂ ਜੀ ਬਾਬਾ ਆਦਮ ਜੀ ਨੂੰ ਬਖਸ਼ਿਆ ਤੇ ਗੁਰੂ ਦੀ ਕਿਰਪਾ ਵਰਤੀ। ਤਾਂ ਹੁਣ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗ੍ਰਹਿ ਦੇ ਵਿੱਚ ਹੁਣ ਜਿਹੜਾ ਚੌਥਾ ਪੁੱਤਰ ਹੈ ਪਿਰਥੀ ਚੰਦ, ਉਹਨੂੰ ਬੜੇ ਲਾਡਾਂ ਦੇ ਨਾਲ ਸਤਿਗੁਰਾਂ ਨੇ ਪਾਲਿਆ, ਵੱਡਾ ਕੀਤਾ। ਜਿਵੇਂ ਜਿਵੇਂ ਵੱਡਾ ਹੋ ਰਿਹਾ ਪੁੱਤਰ ਤੇ ਵੱਡਾ ਹੋਣ ਦੇ ਨਾਤੇ ਉਹਨੂੰ ਜਿਹੜੀ ਉਥੋਂ ਦੀ ਗੁਰੂ ਘਰ ਦੀ ਵਾਂਗ ਡੋਰ ਆ ਜਿਹੜੀ ਉਹ ਸੰਭਾਲਦੇ ਹੈ।
ਲੰਗਰ ਦੀ ਸੇਵਾ ਸੰਭਾਲ ਆ ਜਿਹੜੀ ਹੋਰ ਕੋਈ ਗੁਰੂ ਘਰ ਦਾ ਕੰਮਕਾਰ ਆ ਉਹਨੂੰ ਸੌਂਪਦੇ ਆ ਵੀ ਭਾਈ ਤੂੰ ਸਿੱਖ ਤੇ ਨਾਲ ਇਹਨੂੰ ਕਰਨਾ ਕਰ, ਇਸ ਕੰਮਕਾਰ ਨੂੰ ਸਾਂਭਣਾ ਕਰ, ਵੱਡਾ ਹੋਵੇਗਾ ਤੂੰ ਹੀ ਸਾਂਭੇਗਾ ਸੇਵਾ ਸੰਭਾਲ। ਇਹ ਦੋਨੇ ਪੁੱਤਰ ਆ ਜਿਹੜੇ ਉਹ ਛੋਟੇ ਆ। ਹੁਣ ਗੱਲ ਇਹ ਹੈ ਵੀ ਪਾਤਸ਼ਾਹ ਜੀ ਦਾ ਬਚਨ ਆ, ਮਹਾਰਾਜ ਕਹਿੰਦੇ ਲਾਲਚ ਲਾਗੇ ਜਨਮ ਗਵਾਇਆ। ਇਹ ਜਿਹੜਾ ਲਾਲਚ ਆ ਨਾ ਬੁਰੀ ਬਲਾ ਹੈ। ਪਿਰਥੀ ਚੰਦ ਸੀ ਜਿਹੜਾ ਜਦੋਂ ਰਸਤਾਂ ਬਸਤਾਂ ਸਾਂਭਦਾ, ਲੰਗਰ ਦੀ ਸੇਵਾ ਸੰਭਾਲ ਕਰਦਾ, ਹੋਰ ਕਾਰੋਬਾਰ ਨੂੰ ਸਾਰੇ ਨੂੰ ਸਾਂਭਦਾ, ਪੈਸਾ ਧੇਲਾ ਸਭ ਕੁਝ ਉਹਦੇ ਹੱਥ ਦੇ ਵਿੱਚ ਆਉਂਦਾ ਹੈ, ਤਾਂ ਪਿਰਥੀ ਚੰਦ ਦਾ ਮਨ ਸੀ ਜਿਹੜਾ ਗੁਰੂ ਪਿਆਰਿਓ ਉਹ ਲਾਲਚੀ ਬਣ ਗਿਆ। ਲਾਲਚੀ ਵੀ ਇੰਨਾ ਕੁ ਬਣ ਗਿਆ, ਆਪਣੇ ਆਪ ਤੋਂ ਬਾਹਰ ਹੋ ਗਿਆ, ਇੰਨਾ ਕੁ ਲਾਲਚ ਪੈਦਾ ਹੋ ਗਿਆ। ਪਰ ਲਾਲਚ ਬੁਰੀ ਬਲਾ ਹੁੰਦੀ ਹੈ। ਲਾਲਚ ਲਾਗੇ ਜਨਮ ਗਵਾਇਆ, ਮਨੁੱਖ ਆਪਣਾ ਮਨੁੱਖਾ ਜਨਮ ਗਵਾ ਬੈਠਦਾ ਤੇ ਪ੍ਰਮਾਤਮਾ ਦੇ ਸ਼ਬਦ ਦੀ ਸਾਰ ਨੂੰ ਭੁੱਲ ਜਾਂਦਾ ਹੈ। ਉੱਥੇ ਪਰ ਪਾਤਸ਼ਾਹ ਜੀ ਦਾ ਬਚਨ ਆ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਵਾ ਰੋਲ ਕਝੋਲਾ। ਪਾਤਸ਼ਾਹ ਜੀ ਕਹਿੰਦੇ ਮਾਇਆ ਧਾਰੀ ਜਿਹੜਾ ਹੁੰਦਾ ਉਹ ਅੱਖਾਂ ਤੋਂ ਅੰਨਾ ਹੋ ਜਾਂਦਾ ਹੈ। ਭਾਵ ਕਿ ਉਹਨੂੰ ਗੁਰੂ ਦਾ ਜਿਹੜਾ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆ ਜਿਹੜੀ ਗੁਰੂ ਦਾ ਪਾਵਨ ਉਪਦੇਸ਼ ਆ, ਉਹਨੂੰ ਦਿਖਦਾ ਨਹੀਂ, ਗੁਰੂ ਦੀ ਸੰਗਤ ਨਹੀਂ ਦਿਖਦੀ। ਤੇ ਗੁਰੂ ਪਿਆਰਿਓ ਗੁਰੂ ਦੇ ਪਿਆਰੇ ਨਹੀਂ ਉਹਨੂੰ ਦਿਖਦੇ, ਜਿਹੜੇ ਨਾਮ ਜਪਣ ਵਾਲੇ ਸਿਮਰਨ ਕਰਨ ਵਾਲੇ ਉਹਨਾਂ ਨੂੰ ਵੀ ਫਿੱਕੇ ਬਚਨ ਬੋਲ ਜਾਂਦਾ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਕੋਏ ਜੇ ਆਵੇ ਆਸ ਕਰ ਜਾਏ ਨਰਾਸੇ ਕਿਤ। ਕਹਿੰਦੇ ਪਰ ਸਿੰਮਲ ਦੀ ਤਰ੍ਹਾਂ ਹੋ ਜਾਂਦਾ ਮਨੁੱਖ। ਉਹ ਸਿੰਮਲ ਦਾ ਰੁੱਖ ਸਾਰੇ ਦਰਖਤਾਂ ਦੇ ਨਾਲੋਂ ਉੱਚਾ ਹੈ, ਬਸ ਉਹਨੂੰ ਆਪਣੇ ਆਪ ਦਾ ਮਾਣ ਆ ਵੀ ਮੈਂ ਉੱਚਾਂਗਾ ਸਾਰਿਆਂ ਦੇ ਨਾਲੋਂ। ਪਰ ਗੱਲ ਤੇ ਇਹ ਆ ਵੀ ਜਿਹੜੇ ਫਲ ਲੱਗਦੇ ਆ ਉਹ ਵੀ ਫਿੱਕੇ ਆ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੈ ਪੱਤ। ਫਲ ਫਿੱਕੇ ਆ, ਫੁੱਲ ਬਕ ਬਕੇ ਆ ਤੇ ਪੱਤ ਉਹਦਾ ਕੰਮ ਨਹੀਂ ਆਉਂਦਾ, ਲੱਕੜੀ ਉਹਦੇ ਕੰਮ ਨਹੀਂ। ਤੇ ਮਾਣ ਉਹਨੂੰ ਸਾਰਿਆਂ ਦੇ ਨਾਲੋਂ ਵੱਧ ਆ ਵੀ ਮੈਂ ਉੱਚਾਂਗਾ। ਤੇ ਪੰਛੀ ਆ ਜਿਹੜੇ ਉਹ ਨਿਰਾਸ਼ ਹੋ ਕੇ ਮੁੜ ਜਾਂਦੇ ਆ। ਤੇ ਫਿਰ ਇਸੇ ਤਰ੍ਹਾਂ ਜਿਹੜਾ ਗੁਰੂ ਪਿਆਰਿਓ ਮਾਇਆ ਦੇ ਵਿੱਚ ਬਸ ਫਸ ਜਾਂਦਾ ਨਾ ਮਨੁੱਖ ਲਾਲਚ ਦੇ ਵਿੱਚ, ਲੋਭੀ ਕਾ ਵਿਸਾਹੋ ਨਾ ਕੀਚੈ ਜੇ ਕਾ ਪਾਰ ਵਸਾਏ। ਕਹਿੰਦੇ ਜਿਹੜਾ ਲੋਭੀ ਬੰਦਾ ਹੈ, ਉਹਦਾ ਫਿਰ ਗੁਰੂ ਪਿਆਰੋ ਅਸੀਂ ਵਿਸਾਹ ਨਹੀਂ ਖਾ ਸਕਦੇ, ਉਹਦੇ ਤੇ ਭਰੋਸਾ ਨਹੀਂ ਕਰ ਸਕਦੇ, ਕਦੋਂ ਸਾਨੂੰ ਧੋਖਾ ਦੇ ਜਾਵੇ ਕੋਈ, ਸਾਨੂੰ ਉਹਦੇ ਤੇ ਵਿਸ਼ਵਾਸ ਨਹੀਂ ਰਹਿੰਦਾ। ਤਾਂ ਹੁਣ ਐਵੇਂ ਜਿਵੇਂ ਗੁਰੂ ਪਿਆਰੋ ਪ੍ਰਿਥੀ ਚੰਦ ਦਾ ਜਿਹੜਾ ਮਨ ਲਾਲਚੀ ਬਣ ਗਿਆ, ਅੰਨ੍ਹਾ ਬੋਲਾ ਹੋ ਗਿਆ, ਗੁਰੂ ਦਾ ਪਾਵਨ ਉਪਦੇਸ਼ ਸੁਣਦਾ ਨਹੀਂ। ਤਾਂ ਹੁਣ ਐਸਾ ਲਾਲਚ ਦੇ ਵਿੱਚ ਫਸਿਆ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵੀ ਸਤਿਕਾਰ ਕਰਨੋਂ ਹਟ ਗਿਆ। ਮਨ ਦੇ ਵਿੱਚ ਲਾਲਸਾ ਪੈਦਾ ਹੋ ਗਈ ਵੀ ਆਹ ਸਾਰਾ ਸਾਰਾ ਕਾਰੋਬਾਰ ਮੈਂ ਸਾਂਭਦਾ, ਰਸਤਾ ਬਸਤਾ ਮੇਰੇ ਕੋਲ, ਮਾਇਆ ਸਾਰੀ ਮੇਰੇ ਕੋਲ, ਵੀ ਹੁਣ ਕੀ ਹੋਵੇਗਾ, ਹੁਣ ਜਿਹੜੀ ਗੁਰਤਾ ਗੱਦੀ ਆ ਉਹ ਵੀ ਮੇਰੇ ਕੋਲ ਹੀ ਆਵੇਗੀ। ਇਹ ਛੋਟੇ ਜਿਹੜੇ ਭਰਾ ਗੇ ਉਹ ਮੇਰੇ ਹੁਕਮ ਦੇ ਵਿੱਚ ਚੱਲਣਗੇ, ਮੈਂ ਉਹਨਾਂ ਤੇ ਹੁਕਮ ਜਮਾਵਾਂਗਾ। ਤਾਂ ਹੁਣ ਗੁਰੂ ਪਿਆਰੋ ਗੱਲ ਤੇ ਇਹ ਆ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਜਿਹੜੀ ਗੁਰਤਾ ਗੱਦੀ ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੀ, ਸਤਿਗੁਰ ਕੀ ਸੇਵਾ ਗਾਖੜੀ ਸਰ ਦੀਜਾ ਆਪ ਗਵਾਏ। ਇਹ ਜਿਹੜੀ ਸੇਵਾ ਗੀ ਨਾ ਬੜੀ ਔਖੀ ਹੈ, ਕਠਨ ਕਮਾਈ ਹੈ। ਜਿਹੜਾ ਕਠਨ ਸੇਵਾ ਕਰਕੇ, ਔਖੀ ਸੇਵਾ ਕਰਕੇ ਗੁਰੂ ਪਿਆਰਿਓ ਗੁਰੂ ਪਾਤਸ਼ਾਹ ਜੀ ਤੋਂ ਇੱਕੋ ਹੀ ਮੰਗ ਮੰਗਦਾ ਹੈ, ਸੱਚੇ ਪਾਤਸ਼ਾਹ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਸੱਚੇ ਪਾਤਸ਼ਾਹ ਮੈਨੂੰ ਚਰਨਾਂ ਕਮਲਾਂ ਦੀ ਪ੍ਰੀਤ ਲੋੜੀਂਦੀ ਹੈ, ਕਿਰਪਾ ਕਰੋ, ਰਹਿਮਤ ਕਰੋ। ਉਹਨਾਂ ਨੂੰ ਗੁਰਤਾ ਗੱਦੀ ਇਹ ਬਖਸ਼ਿਸ਼ ਕੀਤੀ ਜਾਂਦੀ ਹੈ, ਨਾ ਕਿ ਲਾਲਚੀ ਪੁਰਸ਼ਾਂ ਨੂੰ, ਲੋਭੀ ਪੁਰਸ਼ਾਂ ਨੂੰ ਇਹ ਗੁਰਤਾ ਗੱਦੀ ਦਾ ਮਾਲਕ ਬਣਾਇਆ ਜਾਂਦਾ। ਇਹ ਮਨ ਦਾ ਭੁਲੇਖਾ ਸੀ ਪ੍ਰਿਥੀ ਚੰਦ ਦਾ ਵੀ ਮੈਂ ਵੱਡਾ, ਗੁਰਤਾ ਗੱਦੀ ਮਿਲੇਗੀ। ਇਸ ਕਰਕੇ ਗੁਰੂ ਪਿਆਰਿਓ ਅੱਜ ਦਾ ਜਿਹੜਾ ਪਾਵਨ ਇਤਿਹਾਸ ਆ ਇੱਥੋਂ ਤੱਕ ਆਪਾਂ ਸਰਵਣ ਕੀਤਾ। ਇਸੇ ਤਰ੍ਹਾਂ ਆਪਾਂ ਗੁਰੂ ਪਿਆਰਿਓ ਇੱਕ ਮਹੀਨਾ ਲਗਾਤਾਰ ਜੋ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਦਾ, ਸੋ ਇਸੇ ਤਰ੍ਹਾਂ ਇਹ ਜਿਹੜਾ ਪਾਵਨ ਇਤਿਹਾਸ ਆਪਾਂ ਸਰਵਣ ਕਰਦੇ ਰਵਾਂਗੇ ਤੇ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਸਿੱਖ ਸੰਗਤਾਂ ਨੇ ਇਸੇ ਤਰ੍ਹਾਂ ਜੁੜੇ ਰਹਿਣਾ, ਗੁਰੂ ਪਾਤਸ਼ਾਹ ਜੀ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣਾ, ਗੁਰੂ ਪਾਤਸ਼ਾਹ ਜੀ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਰਹਿਣਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਆ।
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਜ ਸੇਤੀ, ਮਨ ਵਜਿਆ ਬਾਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆ। ਸਭ ਦੋਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਾ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰੋ ਨਾਲੇ, ਅਰਣਾ ਤੂੰ ਮਨ ਮੇਰੇ। ਦੁਖ ਸਭ ਸਰਣਾ ਅੰਗੀਕਾਰ ਕਰੇ ਤੇਰਾ। ਕਾਜ ਸਸ ਵਾਰਣਾ ਸਭਨਾ ਕਲਾ ਸਮਰੱਥ ਸੁਆਮੀ। ਸੋ ਕੋ ਮਨੁ ਵਿਸਾਰੇ ਕਾ ਨਾਨਕ ਮਾਨਾ ਮੇਰੀ। ਸਦਾ ਰੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ। ਕਰਤਾ ਤੇਰਾ ਸਭ ਜੇ ਦੇ ਸੋ ਪਾਵੇ, ਸਦਾ ਸੁਖ ਸਾਲਾ ਤੇਰੀ।